ਕੰਪਸੀ ਪਠਾਣਾ ਦੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਬਸੀ ਪਠਾਣਾ ਸ਼ਹਿਰ ਵਿਖੇ 8 ਕਰੋੜ 62 ਲੱਖ ਰੁਪਏ ਦੀ ਲਾਗਤ ਨਾਲ ਕਰੀਬ 3.54 ਏਕੜ ਵਿੱਚ ਬਣਨ ਵਾਲੇ ਉਪ ਮੰਡਲ ਕੰਪਲੈਕਸ ਦਾ ਨੀਂਹ ਪੱਥਰ ਰੱਖਿਆ ਇਸ ਮੌਕੇ ਉਹਨਾਂ ਕਿਹਾ ਕਿ ਇਹ ਕੰਪਲੈਕਸ 1 ਸਾਲ ਅੰਦਰ ਮੁਕੰਮਲ ਹੋਵੇਗਾ ਨਾਗਰਿਕਾਂ ਨੂੰ ਵੱਡੀ ਸੌਗਾਤ ਮਿਲੇਗੀ ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਜਿਹੜਾ ਸਾਡਾ ਪ੍ਰਬੰਧਕੀ ਕੰਪਲੈਕਸ ਸਬਡਿਵੀਜ਼ਨਲ ਇੱਥੇ ਬਸੀ ਪਠਾਣਾ ਦੇ ਵਿੱਚ ਬਣਨ ਜਾ ਰਿਹਾ ਤੇ ਅੱਜ ਸ਼ੁਰੂਆਤ ਕੀਤੀ ਜਾ ਰਹੀ ਹੈ ਕੰਮ ਦੀ ਕਿਉਂਕਿ ਤੁਹਾਨੂੰ ਪਤਾ ਹੈ ਕਿ ਬਹੁਤ ਸਮਾਂ ਲੱਗ ਜਾਂਦਾ ਹੈ ਲੀਗਲੀ ਪ੍ਰੋਸੈਸ ਤੋਂ ਨਿਕਲਣ ਦੇ ਲਈ ਤੇ ਟੈਂਡਰ ਹੋ ਗਏ ਹੋ ਸਾਰੀਆਂ ਚੀਜ਼ਾਂ ਜਿਹੜੀਆਂ ਕੰਪਲੀਟ ਕਰਕੇ ਅੱਜ ਉਹ ਬਣਨ ਜਾ ਰਿਹਾ ਤੇ ਸਾਰੇ ਸਾਡੇ ਡਿਪਾਰਟਮੈਂਟ ਦੇ ਐਕਸ਼ਨ ਸਾਹਿਬ ਜੀ ਸਾਹਿਬ ਜਿੰਨੇ ਵੀ ਟੈਕਨੀਕਲ ਡਿਪਾਰਟਮੈਂਟ ਤੋਂ ਸਾਥੀ ਆਏ ਨੇ ਉਹਨਾਂ ਸਾਰਿਆਂ ਨੂੰ ਵੀ ਜਿਵੇਂ ਕਹਿੰਦੇ ਸਾਰਿਆਂ ਨੂੰ ਇਹਦੀ ਮੁਬਾਰਕਬਾਦ ਵੀ ਦਿੰਦੇ ਆ ਕਿ ਇਹਨਾਂ ਨੇ ਬਹੁਤ ਹਿੰਮਤ ਕੀਤੀ ਹੈ ਸਾਡੇ ਸਾਰੇ ਡਿਪਾਰਟਮੈਂਟ ਨੇ ਤੇ ਸਾਡੇ ਸਾਰੇ ਸਾਥੀਆਂ ਨੇ ਅੱਜ ਅਸੀਂ ਗੁਰੂ ਮਹਾਰਾਜ ਦਾ ਊਟ ਆਸਰਾ ਲੈ ਕੇ ਸ਼ੁਰੂ ਕੀਤਾ ਅਰਦਾਸ ਕਰਕੇ ਕੰਮ ਸ਼ੁਰੂ ਕਰਾਂਗੇ ਕਿਉਂਕਿ ਬਿਰਤੀ ਨਾ ਜਾਏ ਜਾਣ ਕੀ ਅਰਦਾਸ ਜਦੋਂ ਮਹਾਰਾਜ ਦਾ ਨਾਮ ਲੈ ਕੇ ਆਪਾਂ ਕੰਮ ਸ਼ੁਰੂ ਕਰਦੇ ਆਂ ਅਰਚਨ ਦਿੱਕਤਾਂ ਜਿਹੜੀਆਂ ਨੇ ਉਹ ਦੂਰ ਹੋ ਜਾਂਦੀਆਂ ਨੇ ਸੋ ਆਪਾਂ ਚੰਗਾ ਕੰਮ ਕਰਨ ਦੇ ਲਈ ਜਾ ਰਹੇ ਹਾਂ ਵਸੀ ਪਠਾਣਾ ਦੇ ਵਿੱਚ ਇਹ ਪਹਿਲਿਆ ਇਦਾਂ ਦਾ ਕੰਮ ਹੈ ਜਿਹੜਾ ਹੁਣ ਤੱਕ ਨਾ ਹੋਇਆ ਨਾ ਕਦੇ ਇਸ ਦੇ ਬਾਰੇ ਵਿਚਾਰ ਚਰਚਾ ਹੋਈ ਤਾਂ ਉਹ ਬਸ ਹੀ ਪਠਾਣਾ ਦੇ ਸਾਡੇ ਸਾਥੀਆਂ ਨੂੰ ਲੋਕਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਹੈ ਤੇ ਬਹੁਤ ਜ਼ਿਆਦਾ ਧੰਨਵਾਦ ਕਰਦਾ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਜਿਨ੍ਹਾਂ ਨੇ ਇਹਦੀ ਰਾਸ਼ੀ ਜਿਹੜੀ ਆ ਉਹ ਵੀ ਬਹੁਤ ਪਹਿਲਾਂ ਹੀ ਜਾਰੀ ਕਰ ਦਿੱਤੇ ਸੀਗੀ ਤੇ ਕੁਝ ਕ ਟੈਕਨੀਕਲ ਦਿੱਕਤਾਂ ਹੋਣ ਕਰਕੇ ਜਿਹੜਾ ਇਹ ਆਪਣਾ ਕੰਮ ਹੈ ਥੋੜਾ ਉਹ ਬਾਅਦ ਚ ਸ਼ੁਰੂ ਹੋਇਆ ਪਰ ਹੁਣ ਇਹ ਮੈਂ ਤੁਹਾਨੂੰ ਇਹਦੇ ਬਾਰੇ ਦੱਸ ਦਿੰਨਾ ਇਹ ਜਿਹੜਾ ਉਪ ਮੰਡਲ ਕੰਪਲੈਕਸ ਹੈਗਾ ਇਹ ਨੇੜੇ ਇਸ ਕਰਕੇ ਬਣਾਇਆ ਗਿਆ ਕਿਉਂਕਿ ਇੱਥੇ ਬੱਸ ਸਟੈਂਡ ਵੀ ਨੇੜੇ ਪੈ ਜਾਂਦਾ ਇੱਥੇ ਸਾਡੇ ਆਈਟੀ ਵੀ ਨੇੜੇ ਆ ਇਹ ਸਾਰਾ ਪੁਲਿਸ ਸਟੇਸ਼ਨ ਨੇੜੇ ਆ ਹਰ ਚੀਜ਼ ਤੁਹਾਨੂੰ ਇਹਦੇ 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 ਛਿੱਤੀ ਮਿਲ ਜਾਊਗੀ ਅਸੀਂ ਇਹ ਮਨਜ਼ੂਰ ਕਰਵਾ ਕੇ ਸਾਰਾ ਟੈਂਡਰ ਵਗੈਰਾ ਜੋ ਹੋ ਚੁੱਕਿਆ ਇਹਦੀ ਲਾਗਤ ਜਿਹੜੀ ਆ ਉਹ 8 ਕਰੋੜ 62 ਲੱਖ ਦੀ ਜਿਹੜੀ ਲਾਗਤ ਲਗਤ ਹੈ ਇਹਦੀ ਤੋਂ ਬਣਨੀ 8 ਕਰੋੜ 62 ਲੱਖ ਦੀ ਲਾਗਤ ਹੈ ਤੇ ਇਹਦਾ ਟਾਈਮ ਵੀ ਬਾਉਂਡ ਕੀਤਾ ਗਿਆ 12 ਮਹੀਨਿਆਂ ਦੇ ਵਿੱਚ ਜਿਹੜਾ ਇਹ ਬਣ ਕੇ ਤਿਆਰ ਹੋ ਜੂਗਾ ਬੜੀ ਜਲਦੀ ਤੁਹਾਨੂੰ ਇਹ ਚੀਜ਼ ਬਣ ਕੇ ਜਿਹੜੀ ਆ ਉਹ ਤਿਆਰ ਹੋ ਜੂਗੀ ਤੇ ਇਹ 3.54 ਏਕੜ ਜ਼ਮੀਨ ਆ ਜਿਹੜੀ ਉਹ ਇਹਦੇ ਲਈ ਰਕਮੀ ਰੱਖੀ ਗਈ ਆ ਉਹਦੇ ਵਿੱਚ ਬਣਾਇਆ ਜਾ ਰਿਹਾ ਇਹਦੀ ਇਮਾਰਤ ਦਾ ਕੁੱਲ ਜਿਹੜਾ ਕਵਰਡ ਏਰੀਆ ਹੈਗਾ ਉਹ 27850 ਸਕੁਅਰ ਫੁੱਟ ਹੈਗਾ ਤੁਹਾਡੇ ਕਹਿਣ ਤੋਂ ਪਾਵੇ ਇੱਕ ਬਹੁਤ ਆਲੀਸ਼ਾਨ ਜਿਹੜਾ ਬਣ ਕੇ ਤਿਆਰ ਹੋ ਜੂਗਾ ਇਹਦੀਆਂ ਫੋਟੋਗ੍ਰਾਫੀ ਤੁਹਾਨੂੰ ਸ਼ੇਅਰ ਕਰ ਦਾਂਗੇ ਜਿੱਦਾਂ ਦਾ ਬਣਨਾ ਹੈਗਾ ਤੇ ਅਸੀਂ ਉਮੀਦ ਕਰਦੇ ਹਾਂ ਬੇਨਤੀ ਵੀ ਕਰਾਂਗੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਜਦੋਂ ਇੱਕ ਕੰਪਲੀਟ ਹੋ ਜਾਂਦਾ ਉਹ ਆਉਣ ਇੱਥੇ ਦੇਖਣ ਕਿਉਂਕਿ ਉਹਨਾਂ ਦੀ ਬਹੁਤ ਅੱਛੀ ਇੱਥੇ ਲਈ ਅਪਰੋਚ ਰਹੀ ਹੈ ਬਸੀ ਪਠਾਣਾ ਦੇ ਲਈ ਜਦੋਂ ਵੀ ਕੋਈ ਉਹਨਾਂ ਨੂੰ ਬੇਨਤੀ ਕੀਤੀ ਹੈ ਤਾਂ ਉਹਨਾਂ ਨੇ ਉਹ ਮੰਨੀ ਹੈਗੀ ਆ ਇਸ ਤਰ੍ਹਾਂ ਕਿ ਮੈਂ ਇਦੇ ਲਈ ਵੀ ਬੇਨਤੀ ਕਰੂੰਗਾ ਸੰਗਤ ਵੱਲੋਂ ਵੀ ਆਪਾਂ ਬੇਨਤੀ ਕਰਾਂਗੇ ਮੈਂ ਚਾਹੁੰਦਾ ਬੜੀ ਜਲਦੀ ਬਣ ਕੇ ਤਿਆਰ ਹੋ ਜੇ ਤੇ ਲੋਕਾਂ ਨੂੰ ਇਸ ਸਮਰਪਿਤ ਕਰੀਏ ਆਮ ਆਦਮੀ ਪਾਰਟੀ ਦੀ ਸਰਕਾਰ ਆਮ ਲੋਕਾਂ ਦੀ ਸਰਕਾਰ ਆ ਆਮ ਲੋਕ ਇਹਦੇ ਵਿੱਚ ਨੁਮਾਇੰਦਗੀਆਂ ਕਰਦੇ ਨੇ ਤੇ ਆਮ ਲੋਕਾਂ ਦੀ ਗੱਲ ਜਿਹੜੀ ਆ ਉਹ ਸੁਣੀ ਜਾਂਦੀ ਆ ਸੋ ਇਸ ਕਰਕੇ ਇਹ ਸਾਰਾ ਕੁਝ ਆਮ ਲੋਕਾਂ ਨੂੰ ਸਮਰਪਿਤ ਹੈ ਮੈਂ ਧੰਨਵਾਦ ਕਰਦਾ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਜਿਨ੍ਹਾਂ ਨੇ ਇੱਕ ਆਮ ਆਦਮੀ ਪਾਰਟੀ ਬਣਾਈ ਉਸ ਤੋਂ ਬਾਅਦ ਔਰ ਪੂਰੀ ਲਹਿਰ ਜਿਹੜੀ ਆ ਪੂਰੇ ਦੇਸ਼ ਦੇ ਵਿੱਚ ਚੱਲੀ ਫਿਰ ਹੌਲੀ-ਹੌਲੀ ਕਰਕੇ ਉਹ ਸਾਰੀ ਜਿਹੜੀ ਲਹਿਰ ਹੈ ਅੱਜ ਪੂਰੇ ਸਾਡੇ ਪੰਜਾਬ 'ਚ ਤਾਂ ਚੱਲ ਹੀ ਰਹੀ ਹੈ ਪੂਰੇ ਦੇਸ਼ 'ਚ ਜਿਹੜੀ ਆ ਹੋਰ ਵੱਧ ਰਹੀ ਹੈ ਸੋ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿਉਂਕਿ ਅਸੀਂ ਐਮਐਲਏ ਬਣੇ ਆ ਲੋਕਾਂ ਨੇ ਸਾਨੂੰ ਵੋਟਾਂ ਪਾਈਆਂ ਨੇ ਸਾਡਾ ਫਰਜ਼ ਬਣਦਾ ਸੀਗਾ ਕਿ ਅਸੀਂ ਉਹਨਾਂ ਦਾ ਜਿਹੜਾ ਇੱਕ-ਇੱਕ ਵੋਟ ਦਾ ਮੁੱਲ ਜਿਹੜਾ ਉਹ ਅਦਾ ਕਰੀਏ ਇਹ ਇਦਾਂ ਦਾ ਜਿਹੜਾ ਕੰਪਲੈਕਸ ਆ ਉਹ ਬਣ ਕੇ ਜਿਹੜਾ ਉਹ ਤਿਆਰ ਹੋ ਜਾਊਗਾ ਇਹਦੇ ਵਿੱਚ ਫੋਟੋਗ੍ਰਾਫ ਵੀ ਹੈਗੀ ਆ ਸੋ ਸਾਰਾ ਬਹੁਤ ਅੱਛਾ ਜਿਹੜਾ ਤੁਹਾਨੂੰ ਦੇਖਣ ਨੂੰ ਮਿਲੂਗਾ ਤੇ ਆਪਣੇ ਜਿਹੜੇ ਸ਼ਹਿਰ ਦੀਆਂ ਜੋ ਜੋ ਵੀ ਸਹੂਲਤਾਂ ਇਹਦੇ ਵਿੱਚ ਆਉਣਗੀਆਂ ਸ਼ਹਿਰ ਵਾਸੀਆਂ ਨੂੰ ਉਹਦਾ ਲਾਭ ਮਿਲੂਗਾ ਸੋ ਸਾਰਿਆਂ ਨੂੰ ਮੈਂ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਹਾਂ